ਓ ਮਈਆ ਸਭ ਜਾਣਦੀ ਏ, ਦਾਤੀ ਸਭ ਜਾਣਦੀ ਏ। ਖਿੱਚ ਕੇ ਤਾੜੀ ਲਾ ਕੇ ਹੱਥ ਉੱਪਰ ਕਰਕੇ ਮੜਾ ਜਾ ਆ, ਜਿਉਂਦੇ ਰਹੋ। ਮਾਂ ਦੇ ਨਰਾਤੇ ਆ ਗਏ ਐ ਤੇ ਕਿਸਮਤ ਵਾਲੇ ਲੋਕ ਮਾਂ ਦੇ ਨਰਾਤੇ ਮਨਾਉਂਦੇ ਨੇ। ਕਈ ਝੰਡਾ ਲੈ ਕੇ ਜਾਂਦੇ ਮਾਂ ਦੇ ਦਰਬਾਰ ਤੇ, ਮਾਂ ਵੈਸ਼ਨੋ ਦੇਵੀ, ਮਾਂ ਨੈਣਾ ਦੇਵੀ, ਮਾਂ ਚਿੰਤਪੁਰਨੀ, ਮਾਂ ਜਵਾਲਾ ਜੀ। ਤੇ ਕਈ ਘਰੇ ਬੈਠੇ ਕਹਿੰਦੇ ਮਾਂ ਮਜਬੂਰੀਆਂ ਹੋ ਗਈਆਂ, ਸਾਥੋਂ ਆਇਆ ਨਹੀਂ ਜਾਣਾ, ਮਾਫੀ ਮੰਗ ਲੈਂਦੇ ਆ। ਪਰ ਮਾਂ ਫੇਰ ਕਹਿੰਦੇ ਕਿ ਨਹੀਂ, ਮੇਰੇ ਬੱਚੇ ਪਿਆਰ ਕਰਦੇ, ਮੈਂ ਜਾਵਾਂ ਉਹਨਾਂ ਕੋਲੇ। ਤੇ ਜਿਸ ਤਰ੍ਹਾਂ ਕੋਟਕਪੂਰੇ ਦੇ ਵਿੱਚ ਮੇਰੀ ਮਾਂ ਬੈਠੀ ਹੈ ਸਾਡੇ ਸਾਹਮਣੇ, ਤੇ ਇੱਥੇ ਝੰਡਾ ਮਨਜ਼ੂਰ ਕਰਵਾ ਲਓ। ਪਰ ਸ਼ਰਤ ਹੈ ਮਾਂ ਤੇ ਆ ਗਈ ਹੈ, ਤੁਸੀਂ ਝੰਡਾ ਮਨਜ਼ੂਰ ਕਰਾਉਣ ਨੂੰ ਤਿਆਰ ਹੋ? ਕਿਹਨੇ ਕਿਹਨੇ ਝੰਡਾ ਇੱਥੇ ਮਨਜ਼ੂਰ ਕਰਾਉਣਾ ਹੈ? ਆ ਦੇਖ ਲਾ ਮਾਂ, ਜਿਨ੍ਹਾਂ ਦੇ ਹੱਥ ਉੱਪਰ ਹੈ ਤਾੜੀ ਮਾਰਨਗੇ, ਇਹੀ ਝੰਡਾ ਮਨਜ਼ੂਰ ਹੋਣਾ ਜਿਹੜਾ ਨਾਲ ਨਾਲ ਤਾੜੀ ਪਾਈ ਜਾਊਗਾ। ਤੇ ਜਿਹਨੇ ਤਾੜੀ ਬੰਦ ਕਰਤੀ ਸਾਡੇ ਨਾਲ ਭਜਨ ਦੇ ਨਾਲ ਨਾਲ ਤਾੜੀ ਮਾਰਿਓ। ਕਾਰਨ ਇਹੀ ਹੈ ਕਿ ਮੇਰੀਆਂ ਮਾਂ ਦੇ ਅੱਗੇ ਅਰਦਾਸਾਂ ਨੇ ਕਿ ਮਾਂ ਜਿੰਨੇ ਲੋਕ ਵੀ ਤਾੜੀ ਮਾਰ ਰਹੇ ਹੈ ਤੇ ਜਿਹੜੇ ਨਹੀਂ ਵੀ ਮਾਰ ਰਹੇ, ਸਭ ਦੀਆਂ ਝੋਲੀਆਂ ਭਰ ਕੇ ਤੋਰੀ। ਔਰ ਇਹ ਜਗਤ ਜਨਨੀ ਹੈ, ਕਿਸੇ ਨੂੰ ਕਦੇ ਭੁੱਖਾ ਛੱਡ ਵੀ ਨਹੀਂ ਸਕਦੀ। ਇੱਥੇ ਗੂੰਗੇ ਵੀ ਬੋਲਣ ਲੱਗ ਜਾਂਦੇ ਨੇ, ਇੱਥੇ ਸਭ ਕੁਝ ਮਿਲਦਾ। ਜੇ ਚੁੱਪ ਚਪੀਤਿਆਂ ਗੱਲ ਬਣ ਜਾਵੇ, ਹਾਂ, ਜੇ ਚੁੱਪ ਚਪੀਤਿਆਂ ਗੱਲ ਬਣ ਜਾਵੇ, ਪਰ ਪੰਚ ਰਚਾਉਣ ਦੀ ਲੋੜ ਕੀ ਏ? ਜਦੋਂ ਮਾਂ ਦਾ ਪਿਆਰ ਸਾਡੇ ਨਾਲ ਹੋਵੇ, ਉਦੋਂ ਡਰਨ ਡਰਾਉਣ ਦੀ ਲੋੜ ਕੀ ਏ? ਅਸੀਂ ਮੰਗਦੇ ਆਂ ਢੰਗ ਨਹੀਂ ਆਉਂਦਾ, ਅਸੀਂ ਮੰਗਦੇ ਆਂ ਢੰਗ ਨਹੀਂ ਆਉਂਦਾ, ਇੱਥੇ ਜੋ ਆਇਆ ਫਰਿਆਦ ਲਾਵੇ। ਉਹ ਜਿੰਨਾ ਝੁਕੇਗਾ ਉੱਚਾ ਹੋਵੇਗਾ, ਇੱਥੇ ਝੁਕਿਆਂ ਤੋਂ ਗੱਲ ਬਣ ਜਾ। ਗੱਲ ਤੇ ਝੁਕਣ ਦੀ ਹੈ ਜੀ, ਜਿਹੜਾ ਝੁਕ ਗਿਆ ਨਾ, ਜਿਹੜੇ ਨੀਵੇਂ ਰੁੱਖ ਹੁੰਦੇ ਨਾ, ਫਲ ਉਹਨਾਂ ਨੂੰ ਲੱਗਦੇ ਨੇ। ਆਕੜ ਵਾਲੇ ਬੰਦੇ ਕਦੇ ਖੜੇ ਨੇ? ਇਸ ਕਰਕੇ ਜਿਹੜੇ ਮਾਂ ਨੂੰ ਪਿਆਰ ਕਰਦੇ ਆ, ਤੁਹਾਨੂੰ ਤੰਗ ਕਰੀਏ ਨਾ ਦੋ ਢਾਈ ਘੰਟੇ ਮੈਂ, ਜਿਹੜੇ ਮਾਂ ਨੂੰ ਪਿਆਰ ਕਰਦੇ ਆ ਖਿੱਚ ਕੇ ਤਾੜੀ ਮਾਰੋ ਮਾਂ ਦੇ ਪਿਆਰ ਨੂੰ। ਆ ਜਾ ਮੁੰਡਿਆ। ਆ ਜਾ। ਝੰਡਾ ਲੈ ਕੇ ਘੁੰਗਰੂਆਂ ਵਾਲਾ, ਸੌ ਖਾਧੀ ਆ ਮਾਂ ਦੇ ਕੋਲੇ, ਹੱਥ ਉੱਪਰ ਕਰਕੇ ਤਾੜੀ ਮਾਰਨੀ। ਝੰਡਾ ਲੈ ਕੇ ਘੁੰਗਰੂਆਂ ਵਾਲਾ, ਝੰਡਾ ਲੈ ਕੇ ਘੁੰਗਰੂਆਂ ਵਾਲਾ, ਮੈਂ ਦਰ ਤੇਰੇ ਆਵਾਂ ਦਾਤੀਏ। ਹੋ ਝੰਡਾ ਲੈ ਕੇ ਘੁੰਗਰੂਆਂ ਵਾਲਾ, ਮੈਂ ਦਰ ਤੇਰੇ ਆਵਾਂ ਦਾਤੀਏ। ਮੇਰਾ ਖੋਲ ਦੇ ਮਾਂ, ਮੇਰਾ ਖੋਲ ਦੇ, ਮੇਰਾ ਖੋਲ ਦੇ ਮੁਕੱਦਰਾਂ ਦਾ ਤਾਲਾ, ਮੇਰਾ ਖੋਲ ਦੇ ਮੁਕੱਦਰਾਂ ਦਾ ਤਾਲਾ, ਗੁਣ ਤੇਰੇ ਗਾਵਾਂ ਦਾਤੀਏ।
ਹੋ ਝੰਡਾ ਲੈ ਕੇ ਘੁੰਗਰੂਆਂ ਵਾਲਾ ਮੈਂ ਦਰ ਤੇਰੇ ਆਵਾਂ ਦਾਤੀਏ ਹੋ। ਤਾੜੀ ਲਾ ਕੇ। ਐਸਾ ਕੋਨਾ ਨਹੀਂ ਮਾਂ ਨੇ ਸਾਨੂੰ ਬਖਸ਼ਿਆ ਜਿੱਥੇ ਜੱਗੀ ਮੇਰੇ ਨਾਲ ਨਾ ਗਿਆ ਹੋਵੇ, ਚਾਹੇ ਉਹ ਕੈਨੇਡਾ, ਚਾਹੇ ਉਹ ਅਮਰੀਕਾ, ਚਾਹੇ ਉਹ ਆਸਟ੍ਰੇਲੀਆ, ਚਾਹੇ ਨਿਊਜ਼ੀਲੈਂਡ। ਜਿਹੜੇ ਲੋਕ ਮਾਂ ਦੀ ਭਗਤੀ ਦੇ ਵਿੱਚ ਰਹਿੰਦੇ ਤੇ ਮਾਂ ਕਮੀ ਨਹੀਂ ਛੱਡਦੀ ਕਦੇ, ਯਾਦ ਰੱਖਿਓ। ਜੇ ਸਾਡੇ ਨੱਚਿਆਂ ਟੱਪਿਆਂ ਤੁਹਾਡੇ ਚਿਹਰੇ ਤੇ ਰੌਣਕ ਆ ਜਾਂਦੀ ਹੈ, ਸਾਡਾ ਤੇ ਰੱਬ ਮੰਨ ਗਿਆ ਨਾ। ਬੁੱਲਾ ਇੱਕ ਨੱਚਿਆ, ਬੁੱਲੇ ਮੂਹਰੇ ਹਜ਼ਾਰ ਨੱਚੇ, ਅਸੀਂ ਗਿਣਤੀ 'ਚ ਨਹੀਂ ਆਉਂਦੇ, ਪਰ ਜੇ ਸਾਡੇ ਨੱਚਿਆਂ ਤੁਹਾਡੇ ਚਿਹਰੇ ਤੇ ਰੌਣਕ ਆ ਗਈ ਤੇ ਸਾਡੀ ਮਾਂ ਦਾ ਜਗਰਾਤਾ ਸਫਲ ਹੋ ਗਿਆ। ਇਸ ਕਰਕੇ ਅਸੀਂ ਕਮਲਾ ਨਾਮ ਨਾਲ ਨੱਚੀ ਜਾਣਾ ਤੇ ਤੁਸੀਂ ਤਾੜੀਆਂ ਮਾਰੀ ਜਾਣੀਆਂ ਸਾਰਿਆਂ ਨੇ। ਕੀ ਕਹਿਣਾ? ਸ਼ੇਰਾਂ ਵਾਲੀ ਮਈਆ ਹੋ ਮੇਰਾ ਵਾਲੀ ਮਈਆ, ਲਾਟਾਂ ਵਾਲੀ ਮਈਆ ਹੋ ਜੋਤਾਂ ਵਾਲੀ ਮਈਆ। ਸ਼ੇਰਾਂ ਵਾਲੀ ਮਈਆ ਮੇਰੇ ਨੈਣੀ ਜੋਤ ਪਾ ਦਿਓ, ਦੇਖਣੀ ਆ ਦੁਨੀਆ ਤੇ ਮੈਨੂੰ ਵੀ ਦਿਖਾ ਦਿਓ।